ਤੇ ਜਿੱਦਿਆਂ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾ। ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਐ ਸ। ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ। ਕਿ ਅਸੀਂ ਇਹਨਾਂ ਕੋਲੋਂ ਐਸਜੀਪੀਸੀ ਖੋਣੀ ਐ। ਇਹਨਾਂ ਕੋਲੋਂ ਦਫ਼ਤਰ ਖੋਣਾ। ਇਹਨਾਂ ਕੋਲੋਂ ਚੋਣ ਨਿਸ਼ਾਨ ਖੋਣਾ। ਚਲੋ ਸਾਡੇ ਦਫ਼ਤਰ ਤਾਂ ਚੋਣ ਨਿਸ਼ਾਨ ਨੂੰ ਪਾਸੇ ਰਹਿਣ ਦੇ। ਪਰ ਘੱਟੋ ਘੱਟ ਜਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖੋੜ ਦੀ ਗੱਲ ਕਰੇ ਤੇ ਇਹ ਮੈਂ ਸਮਝਦਾ ਜਿਹੜਾ ਸਾਡਾ ਗੁਰਦੁਆਰਾ ਸੁਧਾਰ ਲਹਿਰ ਦਾ ਕੁਰਬਾਨੀਆਂ ਸੀ ਬਜ਼ੁਰਗਾਂ ਦੀ ਇਹ ਕਹਿ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਸੱਟ ਮਾਰੀ ਗਿਆਨੀ ਜੀ ਐਡਪੀਸੀ ਕੋਈ ਨਹੀਂ ਜਾਂਦੀ ਸੰਗਤ ਦੇ ਦਿਲ ਜਿੱਤੇ ਜਾਂਦੇ ਆ ਹੋਰ ਤੁਹਾਨੂੰ ਸੇਵਾ ਮਿਲਦੀ ਆ ਔਰ ਸ਼ਰੋਮਣੀ ਅਕਾਲੀ ਦਲ ਨੇ 105 ਸਾਲ ਸੰਗਤ ਦੇ ਅੱਗੇ ਹੱਥ ਜੋੜ ਕੇ ਦਿਲ ਜਿੱਤਿਆ ਤਾਂ ਕਰਕੇ ਸੇਵਾ ਜਿਹੜੀ ਹੈ ਉਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਝੋੜੀ ਦੇ ਵਿੱਚ ਪਈ ਹੈ ਹੱਥ ਜੋੜ ਕੇ ਸੇਵਾ ਕਰਕੇ ਤੇ ਤੁਸੀਂ ਕੀ ਕਹਿੰਦੇ ਖੋਲਣ ਇਹ ਉਹ ਵਿਅਕਤੀ ਹੈ ਜਿਹਨੂੰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੜਾਇਆ ਸੀ ਇਹ ਉਹ ਵਿਅਕਤੀ ਹੈ ਜਿੰਨੋ ਸ਼੍ਰਮਣੀ ਕੋ ਤੇਰਾ ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਮਾਨਤੇ ਤੇ ਸੀ ਇੱਥੋਂ ਤੱਕ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਇਆ ਪਰ ਅੱਜ ਦਿੱਲੀ ਵਾਲਿਆਂ ਨਾਲ ਰਲ ਕੇ ਜਿਹੜਾ ਇਸ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਸਾਡਾ ਨੁਕਸਾਨ ਕਰਨਾ ਸ਼ੁਰੂ ਕੀਤਾ ਅੱਜ ਸਾਨੂੰ ਆਪਣੇ ਅੰਦਰਲੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ ਬਹਿਰਾਲ ਸੀ ਵੱਡਾ ਇਸ਼ਾਨ ਹੋਵੇ ਐਸਟੀਪੀਸੀ ਦਾ ਤੇ ਬੰਦਾ ਵਕਰਾ ਚੁੱਲਾ ਬਣਾ ਕੇ ਆਪਣਾ ਲਿਖਿਆ ਹੁਕੂਨਾਮਾ ਦੀ ਰਗੜਾ ਕਰਕੇ ਤੇ ਉਥੇ ਤੰਬਕੀ ਕੀ ਦੇ ਰਿਆ ਕਿ ਅਸੀਂ ਇਹਨਾਂ ਕੋਲੋਂ ਐਸਟੀਪੀਸੀ ਖੋਣੀ ਹੈ ਇਹਨਾਂ ਕੋਲੋਂ ਦਫ਼ਤਰ ਖੋਣਾ ਹੈ ਇਹਨਾਂ ਕੋਲੋਂ ਚੁੰਡ ਛੜ ਖੋਣਾ ਚਲੋ ਸਾਡੇ ਦਫ਼ਤਰ ਤਾਂ ਚੁੰਡ ਛੜ ਨੂੰ ਪਾਸੇ ਰਹਿੰਦੇ ਹੋ ਪਰ ਘਟੋ ਅੱਜ ਜਦੋਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖੋੜ ਦੀ ਗੱਲ ਕਰੇ ਤੇ ਇਹ ਮੈਂ ਸਮਝਦਾ ਜਿਹੜਾ ਸਾਡਾ ਗੁਰਦੁਆਰਾ ਸੁਧਾਰ ਲਹਿਰ ਦਾ ਕੁਰਬਾਨੀਆਂ ਸੀ ਬਜ਼ੁਰਗਾਂ ਦੀ ਇਹ ਕਹਿ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਸੱਟ ਮਾਰੀ ਗਿਆਨੀ ਜੀ ਐਡਪੀਸੀ ਕੋਈ ਨਹੀਂ ਜਾਂਦੀ ਸੰਗਤ ਦੇ ਦਿਲ ਜਿੱਤੇ ਜਾਂਦੇ ਆ ਹੋਰ ਤੁਹਾਨੂੰ ਸੇਵਾ ਮਿਲਦੀ ਆ ਔਰ ਸ਼ਰਮਣੀ ਅਕਾਲੀ ਦਲ ਨੇ 105 ਸਾਲ ਸੰਗਤ ਦੇ ਅੱਗੇ ਹੱਥ ਜੋੜ ਕੇ ਦਿਲ ਜਿੱਤਿਆ ਹੁਕਮਨਾਮੇ ਦਾ ਕਾਹੜ ਕੀਤਾ ਤੇ ਹੁਣ ਧਮਕੀਆਂ ਦੇ ਰਿਹਾ ਕਿ ਮੈਂ ਸ਼ਰੋਮਣੀ ਕਮੇਟੀ ਵੀ ਇਹਨਾਂ ਕੋਲ ਖਾਉਂਗਾ ਕਰ ਸਾਡੇ ਨੌਜਵਾਨ ਨੇ ਜਵਾਬ ਤਾਂ ਦਿੱਤਾ ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਇਹ ਪੰਥ ਹੈ ਇਹਨੇ ਸਾਰਾ ਕੁਝ ਹਟਾਇਆ ਹੋਇਆ ਤੁਹਾਨੂੰ ਤਾਜ਼ੀ-ਤਾਜ਼ੀ ਦਿੱਲੀ ਵਾਲਿਆਂ ਨੇ ਚਾਬੀ ਦਿੱਤੀ ਹੈ ਇਸ ਕਰਕੇ ਅਸੀਂ ਤੇ ਤੁਹਾਨੂੰ ਬੇਨਤੀ ਕਰਦੇ ਆ ਕਿ ਇਹ ਭਰਾ ਮਾਰੂ ਜੰਗ ਜਿਹੜੀ ਆ ਨਾ ਇਸ ਪਾਸੇ ਲੋਕਾਂ ਨੂੰ ਨਾ ਪਾਉ। ਬਹੁਤ ਤੁਹਾਡੇ ਵਰਗੇ ਪਹਿਲਾਂ ਆਏ ਆਪਣੇ ਫਾਇਦੇ ਲੈ ਕੇ ਚਲੇ ਗਏ। ਲੇਕਿਨ ਪੰਥ ਆ ਹਮੇਸ਼ਾ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਹਿ ਤੇ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਇਸ ਕਰਕੇ ਮੈਂ ਜਿੱਥੇ ਅੱਜ ਦੇ ਇਸ ਮਹਾਨ ਦਿਹਾੜੇ ਤੇ ਸ਼ਹੀਦਾਂ ਨੂੰ ਸ਼ਰੋਮਣੀ ਅਕਾਲੀ ਦਲ ਵੱਲੋਂ ਸ਼ਰਧਾ ਭੇਟ ਕਰਦਾ ਕਿਉਂਕਿ ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹਰ ਸਾਲ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਆ ਅੱਜ ਵੀ ਸਵੇਰ ਤੱਕ ਉਹਨਾਂ ਦੀ ਕੋਸ਼ਿਸ਼ ਸੀ ਕਿ ਮੈਂ ਪਹੁੰਚਣਾ ਪਰ ਕਈ ਵਾਰੀਆਂ ਮਜਬੂਰੀਆਂ ਇਹੋ ਜਿਹੀ ਹੁੰਦੀਆਂ ਫਿਰ ਉਹਨਾਂ ਨੇ ਸਰਦਾਰ ਹਜਿੰਦਰ ਸਿੰਘ ਧਾਮੀ ਸਾਹਿਬ ਨੂੰ ਵੀ ਹੁਕਮ ਲਾਇਆ ਉਹ ਹਾਜ਼ਰ ਨੇ ਮੈਂ ਧਾਮੀ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਲੇਕਿਨ ਸਭ ਤੋਂ ਵੱਧ ਧੰਨਵਾਦ ਕਰਦਾ ਜिले ਦੀ ਜਥੇਬੰਦੀ ਦਾ ਪ੍ਰਧਾਨ ਸਾਹਿਬ ਦਾ ਵੀ ਸਾਬਕਾ ਪ੍ਰਧਾਨ ਸਾਹਿਬ ਦਾ ਵੀ ਔਰ ਤਿੰਨਾਂ ਹਲਕਿਆਂ ਦੇ ਇੰਚਾਰਜਾਂ ਜਿੰਨੇ ਤੁਸੀਂ ਏਕਤਾ ਦੇ ਨਾਲ ਮਿਹਨਤ ਕੀਤੀ ਸਾਰੀ ਲੀਡਰਸ਼ਿਪ ਆ ਜਾ। ਮੈਂ ਸਮਿਟਾ ਸਾਡੇ ਕੋਲੇ ਕੋਈ ਸ਼ਬਦ ਨਹੀਂ ਕਿ ਜਿਹਦੇ ਨਾਲ ਤੁਹਾਡੀ ਸਾਰੀ ਜਿਹੜੀ ਟੀਮ ਹੈ ਉਹਦਾ ਮੈਂ ਧੰਨਵਾਦ ਕਰ ਸਕਾਂ। ਸੋ ਸਾਰਿਆਂ ਦਾ ਕੋਟਡ ਕੋਟ ਧੰਨਵਾਦ। ਪਰਮਾਤਮਾ ਤੁਹਾਨੂੰ ਚਰਦੀ ਅਕਾਲ ਦੇ ਵਿੱਚ ਰੱਖੇ। ਬਸ ਇੱਕੋ ਹੀ ਅੱਜ ਆਪਾਂ ਧਾਰ ਕੇ ਜਾਣਾ। ਕਿ ਜਿੰਨੀਆਂ ਇਹ ਪੰਥ ਵਿਰੋਧੀ ਸ਼ਕਤੀਆਂ ਨੇ ਔਰ ਇਹ ਜਿਹੜੀ ਕਾਂਗਰਸ ਪਾਰਟੀ ਆ ਗਰੇਵਲ ਸਾਹਿਬ ਜ਼ਿਕਰ ਕਰਨਗੇ ਔਰ ਜਿਹੜੀ ਸਰਕਾਰ ਸਾਡਾਂ ਨੂੰ ਧੋਖੇ ਕਰ ਰਹੀ ਹੈ ਇਹਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ 2027 ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ